ਅਕਾਲੀ ਦਲ ਸਾਰਿਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਕੰਮਾਂ ਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਫੇਰ ਉਸੇ ਲੜੀ ਦੇ ਨਾਲ ਜੁੜਦੇ ਹੋਏ ਅੱਜ ਵਾਈਸ ਪ੍ਰਧਾਨ ਕਾਂਗਰਸ ਦੇ ਜ਼ਿਲ੍ਹੇ ਦੇ ਉਹ ਛੱਡ ਕੇ ਔਰ ਭਾਜਪਾ ਦੇ ਸਪੋਕਸਮੈਨ ਲੁਧਿਆਣੇ ਦੇ ਉਹ, ਔਰ ਵੱਡੀ ਗਿਣਤੀ ਦੇ ਵਿੱਚ ਦੋਨਾਂ ਪਾਰਟੀਆਂ ਦੇ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਉਸ ਪਾਰਟੀਆਂ 'ਚ ਕੰਮ ਕਰਦੇ ਸੀ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਵਾਧਾ ਕਰਨ ਲਈ ਅੱਜ ਉਹ ਜੁਆਇਨਿੰਗ ਕਰਨ ਲਈ ਆਏ ਨੇ। ਮੈਂ ਜਿੱਥੇ ਉਹਨਾਂ ਨੂੰ ਜੀ ਆਇਆਂ ਆਖਦਾ ਵਾਂ, ਆਮ ਆਦਮੀ ਪਾਰਟੀ ਦੀ ਇਹ ਮਜ਼ਬੂਤੀ ਸੰਜੀਵ ਅਰੋੜਾ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪ੍ਰਤੀ ਜੋ ਉਹਨਾਂ ਦਾ ਲਗਾਓ ਤੇ ਪੰਜਾਬ ਦੇ ਵਿੱਚ ਜੋ ਹੋ ਰਿਹਾ ਪਿਛਲੇ ਸਾਢੇ ਤਿੰਨ ਸਾਲ ਤੋਂ ਕੰਮ, ਉਹਨੂੰ ਦੇਖਦੇ ਹੋਏ ਅੱਜ ਵੱਡੀ ਗਿਣਤੀ 'ਚ ਸਾਡੇ ਪਰਿਵਾਰ ਦੇ ਵਿੱਚ ਹੋਰ ਬਹੁਤ ਵੱਡਾ ਵਾਧਾ ਹੋਣ ਜਾ ਰਿਹਾ। ਮੈਂ ਹੁਣ ਆਪਣੇ ਕਲੀਗ ਮੈਡਮ ਛੀਨਾ ਜੀ, ਕੁਲਵੰਤ ਸਿੱਧੂ ਜੀ, ਸਾਡੇ ਲੋਕ ਸਭਾ ਇੰਚਾਰਜ ਮੱਕੜ ਜੀ, ਸਾਡੀ ਕੌਂਸਲਰ ਸਾਈਂ ਜੀ, ਘੁੰਮਣ ਸਾਹਿਬ, ਸਾਡੇ ਭਾਬੀ ਜੀ ਕੌਂਸਲਰ ਤੇ ਕਲਿਆਣ ਸਾਹਿਬ ਔਰ ਸਾਰੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰਾਂ ਦਾ ਜਿੱਥੇ ਅੱਜ ਜੀ ਆਇਆਂ ਆਖਦਾ, ਉੱਥੇ ਆਪਣੇ ਪਰਿਵਾਰ 'ਚ ਵਾਧਾ ਹੋਣ ਦਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਹੁਣ ਬੇਨਤੀ ਕਰੂੰਗਾ ਕੁਲਵੰਤ ਸਿੱਧੂ ਜੀ ਨੂੰ, ਉਹ ਵੀ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਆਏ ਵੀਰਾਂ ਦਾ ਧੰਨਵਾਦ ਕਰਦਾ ਕਿ ਵੱਡੀ ਗਿਣਤੀ ਵਿੱਚ ਤੁਸੀਂ ਸਾਡਾ ਹਰ ਸਮੇਂ ਸਾਥ ਦੇ ਰਹੇ ਹੋ। ਅੱਜ ਦੀ ਇਸ ਸਾਡੇ ਜਿਹੜਾ ਪਰਿਵਾਰ ਵਿੱਚ ਵਾਧਾ ਹੋਣ ਲੱਗਿਆ, ਉਹਦੇ ਵਿੱਚ ਸਭ ਤੋਂ ਹੀ ਇੱਕ ਅਹਿਮ ਜਿਹੜੀ ਨਿਯੁਕਤੀਆਂ ਨੇ, ਬੀਜੇਪੀ ਦੇ ਸਪੋਕਸਪਰਸਨ ਨੇ ਤੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕਰਮਵੀਰ ਵੀਰ ਕਰਮਵੀਰ ਸ਼ੈਲੀ ਜੀ ਤੇ ਨਾਲ ਸਾਡੇ ਲ- ਅਮਿਤ ਕੁਮਾਰ ਲੱਡੂ ਬਾਬਾ ਜੀ ਜਿਹੜੇ ਸਪੋਕਸਪਰਸਨ ਨੇ ਬੀਜੇਪੀ ਦੇ, ਤੇ ਉਹਨਾਂ ਦੇ ਨਾਲ ਆਏ ਤਮਾਮ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਉਹਨਾਂ ਨੂੰ ਜੀ ਆਇਆਂ ਕਹਿਣਾ ਕਿ ਤੁਸੀਂ ਆਮ ਆਦਮੀ ਪਾਰਟੀ ਦੀਆਂ ਸਰਦਾਰ ਭਗਵੰਤ ਸਿੰਘ ਜੀ ਮਾਨ, ਰਾਸ਼ਟਰੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਆਮ ਆਦਮੀ ਪਾਰਟੀ ਦਾ ਜਿਹੜਾ ਅੱਜ ਸਾਥ ਦੇਣ ਲਈ ਅੱਗੇ ਆਏ ਹੋ, ਉਹਦੇ ਲਈ ਤੁਹਾਡੇ ਸ਼ੁਕਰਗੁਜ਼ਾਰ ਵੀ ਹਾਂ ਤੇ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਇਹਨਾਂ ਰਵਾਇਤੀ ਪਾਰਟੀਆਂ ਦੇ ਅੱਕੇ ਸਤਾਏ ਲੋਕ ਜਿਹੜਾ ਤੁਸੀਂ ਅੱਜ ਆਮ ਆਦਮੀ ਪਾਰਟੀ 'ਚ ਆਏ ਹੋ, ਇਹਦੇ ਵਿੱਚ ਆ ਕੇ ਤੁਹਾਨੂੰ ਜ਼ਰੂਰ ਫਰਕ ਪਤਾ ਲੱਗੂਗਾ ਕਿ ਉਹ ਲੋਕ ਕਿੱਦਾਂ ਤੁਹਾਨੂੰ ਕਿਸ ਨਜ਼ਰ ਨਾਲ ਦੇਖਦੇ ਨੇ ਤੇ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਇੱਕ ਪਰਿਵਾਰ ਵਾਂਗੂ ਜਿਹੜੀ ਹੈ ਤੁਹਾਨੂੰ ਆ- ਆਪਣੇ ਨਾਲ ਲੈ ਕੇ ਚੱਲੂਗੀ, ਤਾਂ ਕਿ ਪੰਜਾਬ ਦੀ ਉੱਨਤੀ ਤੇ ਤਰੱਕੀ ਵਿੱਚ ਯੋਗਦਾਨ ਪਾ ਸਕੀਏ।
ਬੁਲਾ ਲਓ ਉਹਨਾਂ ਨੂੰ ਇੱਥੇ ਪਿੱਛੇ, ਬੁਲਾਓ ਸਾਰਿਆਂ ਨੂੰ ਜਿਹੜੇ ਬੰਦੇ ਆ। ਸਾਹ ਉੱਪਰ ਕਰਾ
ਤੇ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਦਿਨ ਰਾਤ ਇੱਕ ਕਰਕੇ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਆਪਾਂ ਜਿਤਾ ਕੇ ਵੱਡੀ ਗਿਣਤੀ ਵਿੱਚ ਜਿਹੜਾ ਵਿਧਾਨ ਸਭਾ 'ਚ ਭੇਜਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਮੈਂ ਸਾਡੇ ਕਲੀਗ ਮੈਡਮ ਚੀਨਾ ਜੀ ਨੂੰ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੂਗੇ। ਮੈਡਮ ਚੀਨਾ।
ਇੱਥੇ ਪਹੁੰਚੇ ਮੀਡੀਆ ਦੇ ਸਾਰੇ ਸਾਥੀ ਸਾਹਿਬਾਨ, ਮੇਰੇ ਸ਼ਹਿਰ ਦੇ ਸਾਡੇ ਵੱਡੇ ਵੀਰ ਪ੍ਰੈਸ਼ਰ ਪੱਪੀ ਜੀ ਤੇ ਨਾਲ ਕੁਲਵੰਤ ਸਿੱਧੂ ਜੀ ਤੇ ਮੇਰੇ ਨਾਲ ਬੈਠੇ ਅਰਾਧਨਾ ਮੈਮ,
ਘੁੰਮਣ ਮੈਡਮ ਘੁੰਮਣ, ਕੌਂਸਲਰ,
ਮੈਡਮ ਘੁੰਮਣ ਕੌਂਸਲਰ ਤੇ ਸਾਡੇ ਡਿਸਟ੍ਰਿਕਟ ਦੇ ਲੋਕ ਸਭਾ ਦੇ ਇੰਚਾਰਜ ਸ਼ਰਨਪਾਲ ਮੱਕੜ ਜੀ, ਤੇ ਤੁਸੀਂ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋ।
ਕਲਿਆਣ ਕਲਿਆਣ।
ਔਰ ਅੱਜ ਸਾਡੇ ਵਿੱਚ ਭਾਜਪਾ ਦੇ ਸਪੋਕਸਪਰਸਨ ਤੇ ਡਿਸਟ੍ਰਿਕਟ ਲੁਧਿਆਣਾ ਦੇ ਕਾਂਗਰਸ ਦੇ ਪ੍ਰਧਾਨ ਸ਼ਾਮਲ ਹੋ ਰਹੇ ਨੇ ਆਪਣੇ ਸਾਥੀਆਂ ਸਮੇਤ। ਕੀਤੇ ਹੋਏ ਕੰਮਾਂ ਦਾ ਤਿੰਨ ਸਾਲ ਦਾ ਤੇ ਮਾਨ ਸਾਹਿਬ ਦੀ ਸੋਚ ਦਾ ਪੰਜਾਬ ਪ੍ਰਤੀ, ਉਹਨਾਂ ਨੇ ਇਸ ਚੀਜ਼ ਨੂੰ ਬੜੀ ਚੰਗੀ ਤਰ੍ਹਾਂ ਘੋਖਿਆ ਤੇ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਲਈ ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹ ਸਾਡਾ ਲੁਧਿਆਣਾ ਸਾਰਿਆਂ ਦਾ ਸਾਂਝਾ ਹੈ ਤੇ ਲੁਧਿਆਣੇ ਦੀ ਤਰੱਕੀ ਦੇ ਲਈ ਦਿਨੋਂ ਦਿਨ ਵੱਧ ਰਿਹਾ ਕਾਫਲਾ, ਉੱਥੇ ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ ਤੇ ਸਾਡੇ ਪਰਿਵਾਰ ਵਿੱਚ ਆਉਣ ਲਈ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਨੇ ਬਦਲਾਵ ਨੂੰ ਵੋਟ ਪਾਈ ਸੀ ਤੇ ਉਹ ਬਦਲਾਅ ਦਾ ਜਿਹੜਾ ਜੇ ਹਿੱਸਾ ਬਣੇ ਆ ਤੇ ਖੁਦ ਮਹਿਸੂਸ ਕਰਨਗੇ। ਇੰਨਾ ਹੀ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਹੁਣ ਸਾਰੇ ਵੀਰਾਂ ਨੂੰ ਸ਼ਾਮਲ ਕਰਾਂਗੇ। ਲਿਆਓ ਜੀ।